ਕੌਡੀ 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 ਕੌਡੀ।
ਉਹ
ਉਹ ਕਰਾਤਾ ਉਸਤਾਦ ਆਪਰੇਸ਼ਨ?
ਕਰਾਤਾ ਪੰਡਤ ਜੀ, ਕਿਵੇਂ ਆ?
ਵਧੀਆ ਜੀ, ਠੀਕ ਆ, ਹੁਣੀ ਕਰਾ ਕੇ ਹਟੇ ਆ।
ਹਾਂ, ਅੱਜ ਹੀ ਹੋਇਆ।
ਬਾਬਾ ਮਿਹਰ ਕਰੇ। ਪਹਿਲਾਂ ਸਾਰੇ ਜਾਣੇ ਜੋਤੇ ਭਾਈ ਨੂੰ ਦਿਲੋਂ ਕਹੋ ਕਿ ਭਾਈ ਜਲਦੀ ਜਲਦੀ ਠੀਕ ਹੋ ਜਾਓ। ਜੋਤੇ ਭਾਈ ਨੇ ਵੀ ਆਪਰੇਸ਼ਨ ਕਰਾ ਲਿਆ, ਭਾਈ ਦੇ ਸੱਟ ਲੱਗ ਗਈ ਸੀਗੀ।
ਉਹ ਪੜਤਾ।
ਕਰੂਗਾ ਜਲਦੀ ਭਾਈ ਵੀ ਵਾਪਸੀ।
ਮੈਂ ਵੀ ਤੇਰੇ ਮਗਰ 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 ਤੇਰੇ।
ਮਗਰ ਮਗਰ ਭਾਜੀ ਯਾਰ, ਮੇਰੇ ਮਗਰ ਹੀ ਆਏ।
ਪਾਤਾ ਲੰਮੇ।
ਵਾਹ ਹਾਏ। ਕਿੱਥੇ ਭਾਈ, ਮੁੰਬਈ ਕਰਾਇਆ?
ਹਾਂ, ਬੰਬੇ।
ਕਿੰਨਾ ਟਾਈਮ ਹੋ ਗਿਆ ਕਿਰਾਏ ਨੂੰ? ਇਹ ਹੁਣ ਕਿੰਨਾ ਟਾਈਮ ਕੀਤਾ?
ਅੱਜ ਅੱਜ ਹੀ ਕੀਤਾ, ਸਵੇਰੇ ਗਿਆਰਾਂ ਕੁ ਵਜੇ ਕੀਤਾ ਉਹਨਾਂ ਨੇ।
ਸੁੰਨ ਉਤਰ ਗਈ ਆ?
ਆ ਨਹੀਂ, ਦਰਦ ਤੇ ਹੁੰਦੀ ਆ।
ਸੁੰਨ ਮਤਲਬ ਜਿੱਥੇ ਇੰਜੈਕਸ਼ਨ ਲਗਾਇਆ ਸੀ, ਜਿੱਦਾਂ ਥੱਲੇ ਥੱਲੇ।
ਨ- ਨਹੀਂ, ਪਿਓ ਪਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦੁੱਲਾ ਬੱਗਾ ਪਿੰਡ। ਇੱਕੀ ਅਪ੍ਰੈਲ ਨੂੰ ਨਿਊਜ਼ੀਲੈਂਡ ਦੇ ਵਿੱਚ ਆਜ਼ਾਦ ਕਬੱਡੀ ਕਲੱਬ ਵੱਲੋਂ ਕਬੱਡੀ ਕੱਪ ਹੋਣ ਜਾ ਰਿਹਾ, ਜੋ ਕਿ ਗੁਰਦੁਆਰਾ ਟਾਕਾਨਿਨੀ ਆਕਲੈਂਡ ਦੇ ਸਿੱਖ ਸਪੋਰਟਸ ਕੰਪਲੈਕਸ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ। ਜਿੰਨੇ ਕਬੱਡੀ ਨੂੰ ਪਿਆਰ ਕਰਦੇ, ਇਸ ਟੂਰਨਾਮੈਂਟ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।